सितारों के आगे जहां और भी हैं। ਬਿਲਕੁਲ, ਇਸ ਦੁਨੀਆ ਤੋਂ ਇਲਾਵਾ ਵੀ ਇੱਕ ਦੁਨੀਆ ਹੈ ਜਿੱਥੇ ਕੁਝ ਗਿਣੇ ਚੁਣੇ ਲੋਕ ਹੀ ਪਹੁੰਚੇ ਨੇ, ਜਿੱਥੇ ਸੂਰਜ ਤਾਂ ਨਿਕਲਦਾ ਹੈ, ਰਾਤ ਵੀ ਨਿਕਲਦੀ ਹੈ, ਪਰ ਜਿੱਥੇ ਸਮਾਂ ਠਹਿਰ ਜਾਂਦਾ ਹੈ। ਉਸੇ ਦੁਨੀਆ ਦੇ ਵਿੱਚ ਜਾ ਕੇ ਆਈ ਹੈ ਭਾਰਤੀ ਮੂਲ ਦੀ ਸੁਨੀਤਾ ਵਿਲੀਅਮਜ਼। ਜਦੋਂ ਅਸੀਂ ਧਰਤੀ ਤੇ ਰੋਟੀ ਕਮਾਉਣ ਦੀ ਜਦੋਜਹਿਦ ਵਿੱਚ ਫਸੇ ਹੋਏ ਸੀ, ਉਦੋਂ ਸੁਨੀਤਾ ਪੁਲਾੜ ਵਿੱਚ ਸਬਜ਼ੀਆਂ ਉਗਾ ਕੇ ਖਾ ਰਹੀ ਸੀ। ਜਦੋਂ ਧਰਤੀ ਤੇ ਕੁਝ ਲੋਕ ਸਭ ਕੁਝ ਹੋਣ ਦੇ ਬਾਵਜੂਦ ਉਦਾਸੀ ਦੇ ਨਾਲ ਭਰੇ ਹੋਏ ਸੀ, ਉਦੋਂ ਸੁਨੀਤਾ ਧਰਤੀ ਤੋਂ ਹਜ਼ਾਰਾਂ ਮੀਲ ਦੂਰ ਹੌਸਲੇ ਅਤੇ ਜਜ਼ਬੇ ਦੇ ਨਾਲ ਭਰੀ ਹੋਈ ਸੀ। ਜਦੋਂ ਸਾਡੇ ਵਿੱਚੋਂ ਕੁਝ ਲੋਕ ਜ਼ਿੰਦਗੀ ਦੀ ਉਮੀਦ ਹਾਰ ਚੁੱਕੇ ਸੀ, ਉਦੋਂ ਸੁਨੀਤਾ ਨੂੰ ਉਮੀਦ ਸੀ ਕਿ ਇੱਕ ਦਿਨ ਧਰਤੀ ਤੇ ਉਸ ਪਾਰ ਤੋਂ ਉਸ ਦੀ ਵਾਪਸੀ ਜ਼ਰੂਰ ਹੋਵੇਗੀ। ਤੇ ਆਖਰਕਾਰ ਪੁਲਾੜ ਵਿੱਚ 9 ਮਹੀਨੇ 14 ਦਿਨ ਬਿਤਾਉਣ ਤੋਂ ਬਾਅਦ ਸੁਨੀਤਾ ਵਿਲੀਅਮਜ਼ ਦੀ ਹਿੰਮਤ, ਹੌਸਲਾ ਅਤੇ ਸਬਰ ਜਿੱਤ ਗਿਆ। ਸੁਨੀਤਾ ਦੂਸਰੀ ਦੁਨੀਆ ਨੂੰ ਦੇਖ ਕੇ ਧਰਤੀ ਤੇ ਵਾਪਸ ਪਰਤੀ ਹੈ। ਸੁਨੀਤਾ ਹਕੀਕਤ ਹੈ ਉਸ ਕਲਪਨਾ ਦੀ ਜਿਸ ਦਾ ਸੁਪਨਾ ਕਦੇ ਕਲਪਨਾ ਚਾਵਲਾ ਨੇ ਦੇਖਿਆ ਸੀ। ਪੁਲਾੜ ਸਟੇਸ਼ਨ ਉੱਤੇ ਜਿੱਥੇ ਆਸ-ਪਾਸ ਦੂਰ-ਦੂਰ ਤੱਕ ਹੋਰ ਕੁਝ ਦਿਖਾਈ ਨਹੀਂ ਦਿੰਦਾ, ਉਸ ਖਲਾਅ ਦੇ ਵਿੱਚ ਘੁੰਮਦਾ ਹੋਇਆ ਸਪੇਸ ਸਟੇਸ਼ਨ ਅਤੇ ਉਸ ਦੇ ਵਿੱਚ ਸੁਨੀਤਾ ਵਿਲੀਅਮਜ਼ ਅਤੇ ਉਸ ਦੇ ਸਾਥੀ, ਜਿੱਥੇ ਨਾ ਤਾਂ ਉਹਨਾਂ ਤੱਕ ਕੋਈ ਆ ਸਕਦਾ ਸੀ ਅਤੇ ਨਾ ਹੀ ਉਹ ਕਿਸੇ ਤੱਕ ਜਾ ਸਕਦੇ ਸੀ, ਜਿੱਥੇ ਦਿਨ ਰਾਤ ਦਾ ਫਰਕ ਮਿਟ ਜਾਂਦਾ ਹੈ, ਜਿੱਥੇ ਸਮਾਂ ਮੰਨੋ ਠਹਿਰ ਗਿਆ ਸੀ, ਉੱਥੇ ਹਿੰਮਤ ਅਤੇ ਜਜ਼ਬੇ ਦੇ ਨਾਲ ਨਾ ਸਿਰਫ ਉਸ ਸਮੇਂ ਨੂੰ ਲੰਘਾਉਣਾ, ਸਗੋਂ ਰਿਸਰਚ ਕਰਦੇ ਹੋਏ ਉਸ ਸਮੇਂ ਨੂੰ ਸਾਰਥਕ ਬਣਾਉਣਾ, ਇਹ ਸੁਨੀਤਾ ਵਿਲੀਅਮ ਅਤੇ ਉਸ ਦੇ ਸਾਥੀਆਂ ਦੇ ਹਿੱਸੇ ਆਇਆ। ਸੁਨੀਤਾ ਤੇ ਉਸ ਦੇ ਸਾਥੀਆਂ ਦਾ 8 ਦਿਨਾਂ ਦਾ ਸਫ਼ਰ 9 ਮਹੀਨਿਆਂ ਦੇ ਵਿੱਚ ਬਦਲਿਆ। ਸੁਨੀਤਾ ਤੇ ਉਸ ਦੇ ਸਾਥੀਆਂ ਦਾ 8 ਦਿਨਾਂ ਦਾ ਸਫ਼ਰ 9 ਮਹੀਨਿਆਂ ਵਿੱਚ ਬਦਲਿਆ ਤਾਂ ਧਰਤੀ ਤੇ ਉਹਨਾਂ ਨੂੰ ਵਾਪਸ ਲਿਆਉਣ ਦੀ ਜਦੋਜਹਿਦ ਕਰਨ ਵਾਲਿਆਂ ਦਾ ਇੱਕ ਇੱਕ ਦਿਨ ਵੀ ਔਖਾ ਲੰਘ ਰਿਹਾ ਸੀ। ਉੱਥੇ ਸੁਨੀਤਾ ਵਿਲੀਅਮਜ਼ ਅਤੇ ਉਸ ਦੇ ਸਾਥੀ ਸ਼ਾਨਦਾਰ ਰਿਸਰਚ ਕਰ ਰਹੇ ਸੀ। ਸੁਨੀਤਾ ਵਿਲੀਅਮਜ਼ ਨੇ ਪੁਲਾੜ ਦੇ ਵਿੱਚ 900 ਘੰਟੇ ਰਿਸਰਚ ਕੀਤੀ। ਇੰਨਾ ਹੀ ਨਹੀਂ, ਜ਼ੀਰੋ ਗ੍ਰੈਵਿਟੀ ਦੇ ਵਿੱਚ ਉਹਨਾਂ ਨੇ ਖੇਤੀ ਕੀਤੀ ਅਤੇ ਉਸ ਖੇਤੀ ਤੋਂ ਉਗਾਈ ਸਬਜ਼ੀਆਂ ਪੁਲਾੜ ਦੇ ਵਿੱਚ ਬੈਠ ਕੇ ਖਾਧੀਆਂ ਵੀ। ਉਸਨੇ ਪੁਲਾੜ ਵਿੱਚ 62 ਘੰਟੇ 9 ਮਿੰਟਾਂ ਤੱਕ ਸਪੇਸ ਵਾਕ ਕੀਤੀ ਅਤੇ ਸਭ ਤੋਂ ਲੰਬੀ ਸਪੇਸ ਵਾਕ ਕਰਨ ਵਾਲੀ ਪੁਲਾੜ ਯਾਤਰੀ ਬਣ ਗਈ। ਉਸਨੇ ਪੁਲਾੜ ਵਿੱਚ 5 ਘੰਟੇ ਲਗਾਤਾਰ ਕੰਮ ਕਰਕੇ ਦਿਖਾ ਦਿੱਤਾ ਕਿ ਹੱਦਾਂ ਨੂੰ ਕਿਵੇਂ ਤੋੜਿਆ ਜਾਂਦਾ ਹੈ। ਇੰਨਾ ਹੀ ਨਹੀਂ, ਉਸਨੇ ਵੇਟ ਟ੍ਰੇਨਿੰਗ ਵੀ ਕੀਤੀ। ਸਪੇਸ ਵਿੱਚ ਮੈਰਾਥਨ ਕਰਕੇ ਉਸਨੇ ਦਿਖਾ ਦਿੱਤਾ ਕਿ ਸਿਹਤ ਜ਼ਰੂਰੀ ਹੈ, ਫਿਰ ਚਾਹੇ ਉਹ ਧਰਤੀ ਹੋਵੇ ਜਾਂ ਪੁਲਾੜ। ਇਹੀ ਕਾਰਨ ਹੈ ਕਿ ਸੁਨੀਤਾ ਵਿਲੀਅਮਜ਼ ਦਾ ਭਾਰ ਅੱਜ ਵੀ ਉਨਾ ਹੀ ਹੈ ਜਿੰਨਾ ਇੰਟਰਨੈਸ਼ਨਲ ਸਪੇਸ ਸਟੇਸ਼ਨ ਸੈਂਟਰ ਦੇ ਪਹੁੰਚਣ ਸਮੇਂ ਸੀ। ਪੁਲਾੜ ਤੋਂ ਉਸਨੇ ਦੀਵਾਲੀ, ਨਵੇਂ ਸਾਲ ਅਤੇ ਓਲੰਪਿਕ ਦੀਆਂ ਮੁਬਾਰਕਾਂ ਵੀ ਭੇਜੀਆਂ। ਇੰਨਾ ਹੀ ਨਹੀਂ, ਉਸਦੇ ਨਾਂ ਤੇ ਜੋ ਸਕੂਲ ਹੈ, ਉੱਥੋਂ ਦੇ ਬੱਚਿਆਂ ਦੇ ਨਾਲ ਵੀ ਪੁਲਾੜ ਤੋਂ ਹੀ ਗੱਲ ਕੀਤੀ। ਸੁਨੀਤਾ ਮਿਸਾਲ ਹੈ ਉਹਨਾਂ ਕਰੋੜਾਂ ਕੁੜੀਆਂ ਲਈ ਜਿਨ੍ਹਾਂ ਨੂੰ ਉਹਨਾਂ ਦੇ ਘਰ ਦੇ ਕਹਿੰਦੇ ਨੇ ਕਿ ਕੁੜੀਆਂ ਨੂੰ ਘਰੋਂ ਬਾਹਰ ਨਾ ਭੇਜੋ। ਸੁਨੀਤਾ ਮਿਸਾਲ ਹੈ ਉਹਨਾਂ ਕਰੋੜਾਂ ਕੁੜੀਆਂ ਲਈ ਜਿਨ੍ਹਾਂ ਨੂੰ ਉਹਨਾਂ ਦੇ ਘਰ ਦੇ ਕਹਿੰਦੇ ਨੇ ਕਿ ਇਹਨਾਂ ਨੂੰ ਘਰੋਂ ਬਾਹਰ ਨਾ ਭੇਜੋ, ਕਿਉਂਕਿ ਜੇਕਰ ਤੁਸੀਂ ਕੁੜੀਆਂ ਨੂੰ ਘਰੋਂ ਬਾਹਰ ਭੇਜੋਗੇ ਤਾਂ ਫਿਰ ਉਹ ਪੁਲਾੜ ਤੱਕ ਪਹੁੰਚ ਜਾਣਗੀਆਂ। ਲੋੜ ਹੈ ਇਹਨਾਂ ਕੁੜੀਆਂ ਦੇ ਖੰਭਾਂ ਨੂੰ ਤਰਾਸ਼ਣ ਦੀ, ਫਿਰ ਚਾਹੇ ਚੰਨ ਹੋਵੇ ਜਾਂ ਪੁਲਾੜ, ਆਪਣੀ ਉਡਾਰੀ ਉਹ ਆਪ ਹੀ ਭਰ ਲੈਣਗੀਆਂ।